ਮੈਨੂੰ ਇੱਕ ਗੱਲ ਦੱਸੋ, ਦੱਸਣੀ ਬਣਦੀ ਵੀ ਸਾਰਿਆਂ ਦੀ, ਵੀ ਆਪਾਂ ਜੋ ਮਿਹਨਤ ਕਰਦੇ ਹਾਂ, ਪੈਸਾ ਕਮਾਉਂਦੇ, ਉਹ ਕਾਹਤੇ ਕਮਾਉਂਦੇ? ਜਿਹੜਾ ਆਪਾਂ ਪੈਸਾ ਕਮਾ ਰਹੇ ਹਾਂ, ਉਹ ਕਾਹਦੇ ਵਾਸਤੇ ਕਮਾ ਰਹੇ ਹਾਂ? ਕੋਈ ਦੱਸ ਸਕਦਾ? ਕਮੈਂਟਾਂ 'ਚ ਜ਼ਰੂਰ ਦੱਸਿਓ ਮੈਨੂੰ। ਬਾਕੀ ਆਪਾਂ ਇਹਦੇ ਬਾਰੇ ਗੱਲਾਂ ਕਰਾਂਗੇ ਅੱਜ, ਪੈਸਾ ਕਿਉਂ ਕਮਾਉਂਦੇ ਆ, ਕਿਉਂ ਇੰਨਾ ਕੰਮ ਕਰਦੇ ਆ, ਜਦ ਕਿ ਖਾਣੀ ਤਾਂ ਆਪਾਂ ਨੇ ਦੋ ਕੁ ਰੋਟੀਆਂ ਹੁੰਦੀਆਂ, ਉਹ ਖਾ ਕੇ ਇੰਨੀ ਕਦੇ ਹਾਏ ਹਾਏ ਰਹਿੰਦੀ ਹੈ। ਕਿਹੜਾ ਬੰਦਾ ਆ ਗਿਆ? ਜੱਸਾ ਬਾਈ ਆ ਗਿਆ। ਇਹ ਮੈਨੂੰ ਜ਼ਰੂਰ ਦੱਸਿਓ ਇਹਦੇ ਬਾਰੇ 'ਚ ਗੱਲਬਾਤ, ਤੇ ਇਹਦੇ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ। ਤੇ ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ, ਵੀਡੀਓ ਦੇਖਦੇ ਰਹੋ। ਇੱਕ ਦੋ ਗੱਲਾਂ ਜਿਹੜੀਆਂ ਮੇਰੇ ਮਨ 'ਚ ਹੈ, ਉਹ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਾਂਗਾ ਮੈਂ। ਤੇ ਆਹ ਲੱਕੜ ਆ ਗਈ, ਇਹ ਲੱਕੜ ਬਾਰੇ ਆਪਾਂ ਨੇ ਵੀਡੀਓ ਬਣਾਈ ਇੱਕ ਪੂਰੀ, ਤੇ ਇਹਦੇ ਬਾਰੇ ਵੀ ਆਪਾਂ ਗੱਲਾਂ ਬਾਤਾਂ ਕਰਾਂਗੇ ਸਾਰੀਆਂ। ਤੇ ਉਧਰ ਗੁੱਜਰ ਬਾਈ ਬੈਠਾ, ਗੁੱਜਰ ਬਾਈ ਇੰਨੀ ਮਿਹਨਤ ਕਿਉਂ ਕਰਦਾ, ਇਹਦੇ ਬਾਰੇ ਵੀ ਦੱਸਾਂਗੇ ਸਾਰੀ ਗੱਲਬਾਤ। ਜੱਸਾ ਬਾਈ ਆ ਗਿਆ ਉਧਰ। ਜਦ ਮੈਂ ਲਾਈਵ ਵੀਡੀਓ ਬਣਾਉਂਦਾ ਨਾ, ਮੇਰੀ ਵੀਡੀਓ 'ਚ ਜਦ ਕੋਈ ਬੰਦਾ ਆ ਜਾਂਦਾ, ਉਹ ਫਿਰ ਮੇਰਾ ਨਾ ਉਸ ਵੀਡੀਓ ਵੱਲ ਤੇ ਨਾ ਧਿਆਨ ਭਟਕ ਜਾਂਦਾ। ਇਹ ਗੱਲ ਸੱਚੀ ਵੀ ਇੱਕ ਵਾਰ ਨਾ ਬਾਬਾ ਰਣਜੀਤ ਸਿੰਘ, ਜਦੋਂ ਬਾਬਾ ਰਣਜੀਤ ਸਿੰਘ ਆਪਣਾ ਦੀਵਾਨ ਲਾਉਂਦਾ, ਗਿਆ ਨਹੀਂ ਹਲੇ, ਖੜ੍ਹਿਆ ਗੁੱਜਰ ਬਾਈ ਕੋਲ ਖੜ੍ਹ ਗਿਆ। ਮੈਂ ਸੋਚਦਾ ਉਹ ਆਏਂ ਜੇ ਲੰਘ ਜਾਵੇ, ਮੈਂ ਟੇਢਾ ਟੇਢਾ ਹੋ ਕੇ ਇੱਧਰ ਨੂੰ ਹੋ ਜਾਵਾਂ। ਮੈਂ ਹੁਣ ਦੀ ਸਕੂਟਰ ਦੀ ਆਵਾਜ਼ ਸੁਣੂੰਗਾ, ਮੈਂ ਟੇਢਾ ਟੇਢਾ ਹੋ ਕੇ ਐਂ ਲੰਘ ਜਾਵੇ, ਮੈਂ ਫਿਰ ਆਪਾਂ ਗੱਲਾਂ ਬਾਤਾਂ ਕਰਦੇ। ਇਹ ਬਾਬਾ ਰਣਜੀਤ ਸਿੰਘ ਨਾ ਜਦੋਂ ਦੀਵਾਨ ਲਾਉਂਦਾ, ਤੁਸੀਂ ਦੇਖਿਓ, ਮੈਂ ਬਹੁਤ ਪਿੱਛੇ ਦੀਵਾਨ ਸੁਣਦਾ ਹੁੰਦਾ ਤਾ ਉਹਦੇ। ਲੰਘ ਗਿਆ, ਲੰਘ ਗਿਆ। ਮੈਂ ਟੇਢਾ ਹੋ ਜਾਣਾ ਆਪਾਂ ਨੇ। ਉਹ ਨਾ ਜਦੋਂ ਨਾ ਦੀਵਾਨ ਲਾਉਣਾ, ਤਾਂ ਮੂਹਰੇ ਸਾਹਮਣੇ ਸੰਗਤ ਬੈਠੀ ਹੋਣੀ ਵੀ ਘੱਟੋ ਘੱਟ ਵੀ ਜ਼ਿਆਦਾ ਨਹੀਂ ਜ਼ਿਆਦਾ ਮੈਂ 10 ਤੋਂ 15 ਹਜ਼ਾਰ ਸੰਗਤ, ਉਹਦਾ ਬਹੁਤ ਵੱਡਾ ਪੰਡਾਲ ਲੱਗਦਾ। ਘੱਟੋ ਘੱਟ ਵੀ ਜੇ ਉਹਦਾ ਦੀਵਾਨ ਤੁਸੀਂ ਦੇਖਦੇ ਹੋਵੋਗੇ, ਦੋ ਟਰੱਕਾਂ ਦੇ ਵਿੱਚ ਉਹਦਾ ਸਾਊਂਡ ਸਿਸਟਮ ਜਾਂਦਾ, ਜਿਹੜਾ ਐਡਾ ਵੱਡਾ ਸਾਊਂਡ ਲੱਗਦਾ ਦੋ ਟਰੱਕਾਂ ਦੇ ਵਿੱਚ, ਤੇ ਫਿਰ ਪ੍ਰਚਾਰ ਕਿੰਨਾ ਹੁੰਦਾ। ਉਹ ਕਹਿੰਦਾ ਜਦੋਂ ਦੀਵਾਨ ਚੱਲਦਾ ਹੁੰਦਾ, ਦੀਵਾਨ 'ਚ ਕੋਈ ਬੰਦਾ ਉੱਠ ਕੇ ਨਿਕਲ, ਇੱਕ ਬੰਦਾ ਉੱਠ ਗਿਆ, ਦੂਜਾ ਬੰਦਾ ਉੱਠ ਗਿਆ, ਤੀਜਾ ਬੰਦਾ ਉੱਠ ਗਿਆ। ਉਹ ਕਹਿੰਦਾ ਜੇ ਤਾਂ ਆਏ ਕਰੋ ਤਾਂ ਪੂਰਾ ਟਾਈਮ ਲਾਏ ਕਰੋ, ਨਹੀਂ ਆਪਣਾ ਉੱਠ ਕੇ ਲੰਘ ਜਾਇਆ ਕਰੋ। ਤੇ ਉਹ ਕਹਿੰਦਾ ਹੁੰਦਾ ਜਦ ਮੈਂ ਗੱਲ ਸੁਣਾਉਂਦਾ ਹੁੰਦਾ ਉਸ ਟਾਈਮ ਬੈਠੇ, ਜਦ ਮੈਂ ਧਾਰਨਾ ਪੜ੍ਹਨੀ ਹੈ ਆਪਣਾ ਉੱਠ ਕੇ ਲੰਘ ਜਾਇਆ ਕਰੋ। ਉਸ ਟਾਈਮ ਫਿਰ ਉਹ ਕਹਿੰਦਾ ਚਮਚੇ ਨਹੀਂ ਬਣੇ, ਮੈਂ ਹੋਰ ਧਿਆਨ 'ਚ ਹੁੰਦਾ ਵੀ ਜਦੋਂ ਧਾਰਨਾ ਚੱਲਦੀ ਉੱਠ ਕੇ ਲੰਘ ਜਾਇਆ ਕਰੋ। ਇੱਦਾਂ ਹੀ ਕੁਛ ਮਿਲਿਆ ਜਾਂ ਕੋਈ ਬੰਦਾ ਆ ਜਾਂਦਾ ਨਾ, ਮੇਰੇ ਉਹ ਜਿਹੜੀ ਗੱਲ ਕਰਨੀ ਹੁੰਦੀ ਉਹ ਨਿਕਲ ਜਾਂਦੀ ਹੈ। ਲੈ ਹੁਣ ਗੁੱਜਰ ਬਾਈ ਨੂੰ ਪਹਿਲਾਂ, ਸਾਡਾ ਇੱਕ ਬੰਦਾ ਸੀ, ਇਹਦੇ ਨਾਲ ਗੱਲਾਂ ਬਾਤਾਂ ਕਰਦੇ ਨੇ ਗੁੱਜਰ ਬਾਈ ਦੇ ਨਾਲ। ਹੈਂ ਗੁੱਜਰ ਬਾਈ, ਅੱਜ ਦੀ ਗੱਲਬਾਤ ਇਹ ਹੈ, ਵੀ ਦੁਨੀਆ ਪੈਸਾ ਕਾਹਤੇ ਕਮਾਉਂਦੀ ਆ?
ਪੈਸੇ ਬਗੈਰ ਗੱਡੀ ਨਹੀਂ ਚੱਲਦੀ।
ਹੈਂ?
ਪੈਸੇ ਬਗੈਰ ਗੱਡੀ ਨਹੀਂ ਚੱਲਦੀ।
ਗੱਡੀ ਕਿਉਂ ਨਹੀਂ ਚੱਲਦੀ ਹੈਗੀ?
ਹੈਂ? ਜੇ ਕਮਾਉਂਗੇ ਤਾਂ ਖਾਓਗੇ, ਜੇ ਨਹੀਂ ਕਮਾਉਣਾ ਫਿਰ ਤਾਂ ਬੈਠੇ ਡੋਰੂ ਵਜਾਉਂਗੇ।
ਹਾਂ। ਅੱਛਾ, ਜੇ ਨਹੀਂ ਕਮਾਉਂਗੇ? ਨਹੀਂ, ਇੱਕ ਲਿਮਟ ਹੁੰਦੀ ਆ ਵੀ ਜੇ ਦੇਖਿਆ ਜਾ ਬੰਦਾ ਇੱਕ ਬੰਦੇ ਦਾ 100 ਕੁ ਰੁਪਏ ਨਾਲ ਸਰ ਸਕਦਾ ਦਿਹਾੜੀ ਦਾ। ਰਾਤ ਨਾ ਮੈਂ ਇੱਕ ਵੀਡੀਓ ਦੇਖ ਰਿਹਾ ਤਾ ਮੈਂ ਬਾਹਰਲੇ ਮੁਲਕ ਵਾਲਿਆਂ ਦੀ, ਉਹ ਕਹਿੰਦਾ ਤੁਹਾਨੂੰ ਨਾ ਇਹਨਾਂ ਨੇ ਆਪਣੇ ਐਸੇ ਜਾਲ ਦੇ ਵਿੱਚ ਫਸਾਇਆ ਹੋਇਆ ਕਿਸ਼ਤਾਂ ਲਾਉਣ ਦੇ ਵਿੱਚ, ਦਿਨ ਰਾਤ ਕਹਿੰਦਾ ਤੁਸੀਂ ਉਸ ਜਗ੍ਹਾ ਦੀ ਕਿਸ਼ਤਾਂ ਲਾਈ ਜਾਂਦੇ ਆ। ਜਦ ਦੇਖਿਆ ਕਹਿੰਦਾ ਵੀ ਹੁਣ ਥੋੜ੍ਹਾ ਓਵਰ ਹੋ ਗਿਆ ਪੈਸਾ, ਵੀ ਪੈਸਾ ਇਹ ਜ਼ਿਆਦਾ ਕਮਾਉਣ ਲੱਗ ਗਏ, ਕਹਿੰਦਾ ਇਕਨੋਮਿਕ ਨੂੰ ਥੱਲੇ ਗੇਰ ਦਿਓ, ਵੀ ਜਿਹੜਾ ਡਾਲਰ ਥੱਲੇ ਕਰ ਦਿਓ, ਚਲੋ ਜੋ ਵੀ ਪੈਸੇ ਥੋੜ੍ਹਾ ਕਰੰਸੀ ਥੱਲੇ ਕਰ ਦਿਓ। ਫਿਰ ਬੰਦਾ ਸੋਚਦਾ ਵੀ ਤਾਂ ਵੀ ਇੰਡੀਆ ਦੇ ਬਰਾਬਰ ਆ ਚੱਲੇ ਪੈਸੇ, ਵੀ ਘੱਟ ਗਿਆ ਪੈਸਾ, ਉਹ ਫਿਰ ਥੋੜ੍ਹਾ ਚੱਕ ਦਿੰਦੇ ਆ। ਜਾਂ ਫਿਰ ਘਰਾਂ ਦੇਖੋ ਹੁਣ ਘਰਾਂ ਦੇ ਉਹ ਜਿਹੜਾ ਲੈਂਦੇ ਆ, ਕਿਆ ਕਹਿੰਦੇ ਹੁੰਦੇ ਉਹਨੂੰ, ਇੰਟਰਸਟ ਰੇਟ ਲੈਂਦੇ ਆ, ਵਿਆਜ ਲੈਂਦੇ ਆ, ਕਹਿੰਦਾ ਉਹਨੂੰ ਥੋੜ੍ਹਾ ਜਿਹਾ ਘਟਾ ਦਿਓ। ਜਾਂ ਦੇਖਿਆ ਜ਼ਿਆਦਾ ਪੈਸਾ ਹੈਗਾ ਥੋੜ੍ਹਾ ਜਿਹਾ ਵਧਾ ਦਿਓ, ਵੀ ਲੋਕ ਫਿਰ ਥੋੜ੍ਹਾ ਉਹ ਕਹਿੰਦਾ ਨਾ ਮਰਨ ਨਹੀਂ ਦੇਣਾ ਹੈਗਾ, ਪਰ ਕੁਛ ਨਾ ਕੁਛ ਵਿੱਚ ਨਾ ਥੋੜ੍ਹੀ ਛੇੜਖਾਨੀ ਕਰ ਦਿਓ, ਇਹਨਾਂ ਨੂੰ ਬੰਦਿਆਂ ਨੂੰ ਕੰਮ ਪਰ ਲਾ ਰੱਖੀਏ, ਇਹ ਵਿਹਲੇ ਨਹੀਂ ਬੈਠਣ ਦੇਣੇ ਹੈਗੇ। ਇੱਦਾਂ ਹੀ ਬਈ, ਹੈ ਨਾ? ਕਿਉਂ ਕਮਾਉਂਦੇ ਬਾਈ ਪੈਸੇ?
ਪੈਸੇ ਤੈਨੂੰ ਪਤਾ ਹੀ ਹੈ ਕਾਹਦੇ ਕਮਾਉਂਦਾ।
ਹਾਂ, ਹੁਣ ਤੂੰ ਕੰਮ ਕਰਦਾ ਇੱਥੇ, ਕਾਹਦੇ ਵਾਸਤੇ ਕਰਦਾ ਬਾਈ?
ਮੈਂ ਆਪਣੇ ਢਿੱਡ ਵਾਸਤੇ ਵੀ ਕਰਦਾ, ਨਿਆਣਿਆਂ ਵਾਸਤੇ ਵੀ, ਮਾਂ ਬਾਪ ਵੀ ਦੇਖਣੇ ਆ, ਸਾਰਾ ਕੁਝ ਦੇਖਣਾ।
ਹਾਂ, ਹੁਣ ਤੇਰੇ ਅੱਗੇ ਪਿੱਛੇ ਕੋਈ ਵੀ ਨਹੀਂ ਹੈਗਾ ਹੁਣ।
ਹੈਂ? ਕੋਈ ਨਹੀਂ।
ਕਿਉਂ ਮਿਹਨਤ ਕਰਦਾ ਇੰਨੀ? ਹੁਣ ਤੂੰ ਸਵੇਰ ਦੇ ਘਾਹ ਕੱਟਣ ਲੱਗਿਆ ਹੋਇਆ।
ਹਾਂ,
ਆਹਾ, ਸੱਚੀ ਗੱਲ ਦੱਸ ਦੇ ਵੀ ਸ਼ਾਮ ਨੂੰ ਤੈਨੂੰ ਕਿਆ ਚਾਹੀਦਾ ਹੁੰਦਾ ਫਿਰ? ਢਿੱਡ ਵਾਸਤੇ ਚਾਹੀਦੀ ਹੁੰਦੀ ਆ।
ਉਹ ਨੀਂਦ ਆ ਜਾਂਦੀ ਥੱਕੇ ਹਾਰਿਆਂ ਨੂੰ।
ਚੱਲ ਇਹ ਕਹਿੰਦਾ ਭਾਈ ਗੱਡੀ ਨਹੀਂ ਚੱਲਦੀ ਹੈਗੀ, ਪੈਸੇ ਬਗੈਰ ਗੱਡੀ ਨਹੀਂ ਚੱਲਦੀ ਹੈਗੀ। ਇਹ ਹੈਗਾ ਜਦੋਂ ਆਪਾਂ ਨਾ ਪੈਦਾ ਹੁੰਦੇ, ਧਰਤੀ ਪਰ ਆਉਂਦੇ ਹਾਂ, ਉਸੇ ਟਾਈਮ ਤੋਂ ਇਹ ਚੀਜ਼ ਚੱਲ ਪੈਂਦੀ ਆ ਪੈਸੇ ਵਾਲੀ। ਪੈਸਾ ਕਮਾਉਂਗੇ ਤਾਂ ਸੁੱਖ ਪਾਉਂਗੇ, ਪੈਸਾ ਕਮਾਉਂਗੇ ਤਾਂ ਸੁੱਖ ਪਾਉਂਗੇ। ਪਹਿਲਾਂ ਲੋਕ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਮੈਂ ਤਾਂ ਇਹ ਕਹਿ ਦਿੰਦਾ ਬਈ ਪੈਸਾ ਹੀ ਸਾਰਾ ਕੁਝ ਹੈ। ਜੇ ਤੇਰੇ ਕੋਲ ਪੈਸਾ ਤਾਂ ਸਰਦਾਰੀ ਹੈ, ਜੇ ਨਹੀਂ ਹੈ ਤਾਂ ਕੁਛ ਵੀ ਨਹੀਂ ਹੈ। ਗਤੀ ਉਹ ਪੈਸੇ ਨਾਲ ਚੱਲਦੀ। ਹੁਣ ਮੇਰਾ ਮੁੰਡਾ ਚੌਂਤੇ ਦਾ ਮੁੰਡੇ ਦਾ ਮੈਨੂੰ ਮੈਸੇਜ ਆਇਆ ਤਾ ਪਹਿਲਾਂ ਉਹਦੇ ਨਾਲ, ਮੈਂ ਨਾ ਮੁੰਡੇ ਦੇ ਨਾ ਉਹ ਟੁੱਟ ਗਿਆ, ਲੱਤ ਜਿਹੀ ਟੁੱਟ ਗਈ ਵਿਚਾਰੇ ਦੀ ਤੇ ਇਸ ਟਾਈਮ ਉਹਨੂੰ ਪੈਸੇ ਦੀ ਲੋੜ ਆ। ਮੈਂ ਕਿਹਾ ਤੂੰ ਐਂ ਕਰ, ਮੈਨੂੰ ਦੁਬਾਰੇ ਵੀਡੀਓ ਭੇਜ ਦੇ ਤੇ ਆਪਾਂ ਫਿਰ ਦੁਬਾਰੇ ਪਾ ਦਿੰਦੇ ਹਾਂ, ਕੋਈ ਗੱਲ ਨਹੀਂ। ਮੈਂ ਕਿਹਾ ਬਾਈ ਜਿੰਨੀ ਆਪਾਂ ਨੇ ਮਦਦ ਹੋਊਗੀ। ਫਿਰ ਮੈਨੂੰ ਉਹਦੇ ਜਦੋਂ ਮੈਂ ਵੀਡੀਓ ਬਣਾ ਕੇ ਪਾਈ, ਮੈਨੂੰ ਲੋਕ ਕਹਿਣ ਲੱਗ ਗਏ, ਤੂੰ ਕਰਦੇ ਮਦਦ, ਤੂੰ ਵੀ ਤਾਂ ਵੀਡੀਓ ਬਣਾਉਂਦਾ। ਮੈਂ ਕਿਹਾ ਜੇ ਮੈਂ ਦੱਸ ਕੇ ਥੋੜ੍ਹੀ ਕਰਦਾ ਮਦਦ ਯਾਰ। ਹੁਣ ਮੈਂ ਕਿਹੜਾ ਉਹ ਸੇਵਾ ਮੁਕਤ ਵਾਲਾ, ਜਿਹੜਾ ਸੇਵਾ ਕਰਨੇ ਵਾਲਾ ਇੱਕ, ਜਿਹੜਾ ਉਹ ਸੇਵਾ ਮੁਕਤ ਜਿਹੜਾ ਉਹ ਜਿੱਥੇ ਵੀ ਜਾਂਦਾ ਨਾ, ਪਿੱਛੇ ਇੱਕ ਕੈਮਰਾਮੈਨ ਹੁੰਦਾ ਉਹ। ਜਿੱਦਾਂ ਹੁਣ ਮੇਰੇ ਪਿੱਛੇ ਕੈਮਰਾ ਲੱਗ ਜਾਵੇ, ਮੈਂ ਕਿਸੇ ਵਿਕਲਾਂਗ ਨੂੰ ਚੱਕ ਕੇ ਰੋਟੀ ਪਾਣੀ ਖਿਲਾ ਦੇਵਾਂ, ਲੋਕਾਂ ਨੇ ਕਹਿਣਾ ਬੱਲੇ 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 ਬੱਲੇ, ਬੜਾ ਚੰਗਾ ਬੰਦਾ। ਤੁਸੀਂ ਦੇਖੋ ਚੀਜ਼, ਇਹ ਬਿਜ਼ਨਸ ਹੁੰਦੇ ਬਈ। ਅਸੀਂ ਤਾਂ ਹੁਣ ਸੋਸ਼ਲ ਮੀਡੀਆ ਵਾਲੇ ਆ, ਸਾਨੂੰ ਇਸ ਚੀਜ਼ ਬਾਰੇ ਪਤਾ ਹੈ ਵੀ ਇੱਕ ਕੈਮਰਾ ਪਿੱਛੇ ਲਾ ਲਓ ਆਪਣੇ, ਜਿਹੜੇ ਗਰੀਬ ਉਹਨਾਂ ਦਾ ਭਲਾ ਕਰੀ ਜਾਓ, ਜਿਹੜੇ ਬੰਦੇ ਦੇਖਣ ਬੱਲੇ ਬੱਲੇ, ਆਏ ਹਾਏ ਹਾਏ, ਆਹਾ ਹਾ ਹਾ, ਕਿੰਨਾ ਬੰਦਾ ਚੰਗਾ ਬੰਦਾ, ਕਿੰਨਾ ਬੰਦਾ ਚੰਗਾ। ਤੇ ਉਹ ਬੰਦਾ ਨਾ ਛੱਡੋ, ਫਿਰ ਉਹ ਤੁਸੀਂ ਕਈਆਂ ਨੂੰ ਹੁਣ ਜ਼ਿਆਦਾ ਪ੍ਰੇਮ ਵਾਲੇ ਹੁੰਦੇ ਨੇ ਵਿੱਚ, ਜਿਹੜੇ ਜ਼ਿਆਦਾ ਦੇਖਦੇ ਨੇ, ਡੂੰਘਾਈ ਨਾਲ ਦੇਖਦੇ ਹੋਣੇ ਆ, ਸਾਨੂੰ ਤਾਂ ਚੀਜ਼ਾਂ ਬਾਰੇ ਪਤਾ। ਕਹਿੰਦੇ ਹੁੰਦੇ ਆ ਵੀ ਜੇ ਦਾਨ ਕਰਨਾ, ਐ ਹੱਥ ਨਾਲ ਕਰਦੇ, ਦੂਜੇ ਹੱਥ ਨੂੰ ਪਤਾ ਨਾ ਲੱਗੇ। ਮੈਨੂੰ ਆਪ ਨੂੰ ਚੰਗਾ ਲੱਗਦਾ, ਅਸੀਂ ਵੀ ਆਪ ਜਾ ਕੇ ਪੈਸੇ ਦੇ ਕੇ ਆਉਣੇ, ਬੰਦਾ ਸੇਵਾ ਕਰ ਰਿਹਾ। ਪਰ ਕਈ ਵਾਰ ਮੈਂ ਜਿਹੜੀ ਚੀਜ਼ ਆ ਮੈਂ ਦੇਖ ਦਿੰਦਾ ਯਾਰ, ਮੈਂ ਕੈਮਰਾ ਲੈ ਕੇ ਪਿੱਛੇ ਪਿੱਛੇ ਘੁੰਮੀ ਜਾਂਦਾ ਫਿਰ ਕੋਈ ਬੰਦਾ ਇਹਦੇ। ਕਰਦਾ ਠੀਕ ਹੈ ਕਰ, ਪਰ ਕੈਮਰਾ ਕਾਹਨੂੰ ਲਾਇਆ ਪਿੱਛੇ ਤੈਂ? ਹਰੇਕ ਇਹ ਹੈ। ਹੁਣ ਇੱਕ ਉਹ ਲੁਧਿਆਣੇ ਕਰਦਾ, ਉਹ ਵੀ ਆਹੀ ਚੀਜ਼ ਹੈ। ਉਹ ਕਹਿੰਦਾ ਸਾਡਾ ਪਹਿਲਾ ਇੱਕ NGO ਹੈ ਜਿਹੜਾ ਪੈਸੇ ਸਿੱਧੀ ਉਹਦੇ ਕੋਲ ਜਾਂਦੇ ਆ, ਤੇ ਕੈਮਰਾ ਕਾਹਨੂੰ ਲਾਇਆ? ਪਰ ਇਹ ਵੀ ਹੈ ਵੀ ਲੋਕਾਂ ਨੂੰ ਤਾਂ ਹੀ ਆਉਣਗੇ ਜੇ ਸੋਸ਼ਲ ਮੀਡੀਆ ਦੇਖੂਗੇ, ਤਾਂ ਹੀ ਲੋਕ ਭਲੇ ਵਾਲੇ ਅੱਗੇ ਆਉਣਗੇ, ਨਹੀਂ ਕਿਹੜਾ ਆਉਂਦਾ? ਨਹੀਂ, ਕੋਈ ਨਹੀਂ ਇੱਦਾਂ ਅੱਗੇ ਆਉਂਦਾ। ਸੋਸ਼ਲ ਮੀਡੀਆ ਬਾਈ, ਹੁਣ ਜਿੱਦਾਂ ਹੁਣ ਮੈਂ ਆਹ ਮੁੰਡੇ ਦਾ, ਜਿਹਦੀ ਹੁਣ ਲੱਤ ਟੁੱਟੀ ਹੋਈ ਹੈ, ਫਿਰ ਸੋਸ਼ਲ ਮੀਡੀਆ ਵੀਡੀਓ ਪਾਈ, ਘੱਟੋ ਘੱਟ 30-40 ਹਜ਼ਾਰ ਬੰਦਾ ਲੋਕਾਂ ਨੇ ਬਾਈ ਭੇਜਤਾ ਪਿਆਰ ਕਰਨੇ ਵਾਲੇ ਨੇ। ਜਿੰਨੀ ਸਾਤੇ ਮਦਦ ਹੋਈ ਆ, ਅਸੀਂ ਕੀਤੀ ਹੈ। ਜਦੋਂ ਅਸੀਂ ਦੱਸਣ ਲੱਗ ਜਾਂਦੇ, ਲੋਕਾਂ ਨੇ ਬੱਲੇ ਬੱਲੇ ਕਿੰਨੀ ਮਦਦ ਕਰਦਾ ਇਹ, ਕਿੰਨਾ ਕਿਆ ਕੁਛ ਕਰਦਾ, ਬੱਲੇ ਬੱਲੇ ਹੋ ਜਾਣੀ ਤੀ। ਰਹੀ ਬਾਈ ਪੈਸੇ ਦੀ ਗੱਲ, ਇਹ ਨਾ ਹੌਲੀ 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 ਜਦੋਂ ਪੈਸਾ ਆਇਆ ਵੀ ਮੇਰੇ ਕੋਲ, ਇਹ ਪੈਸਾ ਪਾਗਲ ਵੀ ਕਰ ਦਿੰਦਾ, ਪੈਸਾ ਬਣਾ ਵੀ ਦਿੰਦਾ, ਹੋ ਜਾਂਦਾ ਇੱਕ ਵਾਰੀ। ਮਿਹਨਤਾਂ ਕਰੋ, ਕੋਈ ਠੱਗੀਆਂ ਠੋਰੀਆਂ ਨਾ ਮਾਰੋ ਯਾਰ। ਇੱਕ ਹੋਰ, ਜੇ ਪੈਸਾ ਕਮਾਉਣਾ ਨਾ, ਈਜ਼ੀ ਮਨੀ ਵੱਲ ਨੂੰ ਮਤ ਘੱਟ ਜਾਓ ਵੀ ਸੌਖਾ ਪੈਸਾ ਬਣ ਜੂ। ਅੱਜ ਕੱਲ੍ਹ ਆਪਾਂ ਇਹ ਸੋਚ ਰਹੇ ਵੀ ਸੌਖਾ ਪੈਸਾ ਕਿੱਥੋਂ ਬਣੂਗਾ। ਕੁਝ ਬੰਦੇ ਟ੍ਰੇਡਿੰਗਾਂ ਪਰ ਲੱਗ ਗਏ, ਕੁਝ ਬੰਦੇ ਕਿਤੇ ਲੱਗ ਗਏ। ਸੌਖੇ ਪਾਸੇ ਨੂੰ ਮਿਹਨਤ ਨਾਲ, ਦਿਮਾਗ ਨਾਲ ਤਾਂ ਪੈਸਾ ਬਣਦਾ। ਇੱਦਾਂ ਨਹੀਂ ਵੀ ਮੈਂ ਸੋਚੀ ਮੈਂ ਕਰ ਲਾਂ ਫਲਾਣਾ, ਬੈਠਾ ਬੈਠੇ ਬੰਦਾ ਉੱਗ ਤੇ ਪਤਾਲ ਬਣਾ ਦਿੰਦਾ।
ਤੁਹਾਡਾ ਸੋਚਿਆ ਹੋਵੇ, ਜਿਹੜੀ ਹੁਣ ਮੈਂ ਗੱਲ ਕਹਿਣ ਲੱਗੀ, ਮੈਂ ਕੱਲ੍ਹ ਨੂੰ ਕੰਮ ਕਿਆ ਕਰਨਾ। ਹੁਣ ਮੇਰਾ ਕੱਲ੍ਹ ਦੇ ਦੋ ਕੰਮ ਸੋਚੇ ਹੋਏ, ਮੈਂ ਕੱਲ੍ਹ ਨੂੰ ਆਹ ਕੰਮ ਕਰਨਾ, ਇੱਥੇ ਇੱਥੇ ਵੀਡੀਓ ਬਣਾਉਣੀ, ਮੈਂ ਇਹ ਸੋਚਿਆ ਹੋਇਆ ਮੇਰੇ ਕੱਲ੍ਹ ਦੀ ਵੀਡੀਓ ਵੀ ਹਾਂ ਇਹ ਬਣਾਵਾਂ। ਉਹਦੇ ਪ੍ਰਤੀ ਫਿਰ ਤੁਹਾਡੇ ਹੋਰ ਜਿਹੜੇ ਵਿੱਚ ਬੰਦੇ ਵੀਡੀਓ ਦੇਖਦੇ ਆ, ਵਿੱਚ ਕੋਈ ਚੰਗੀ ਗੱਲ ਸਿੱਖਣ ਨੂੰ ਮਿਲ ਜਾਂਦੀ ਹੈ ਵੀ ਹਾਂ, ਜਿੱਦਾਂ ਅੱਜ ਦੀ ਮੈਂ ਵੀਡੀਓ ਬਣਾਈ ਆ, ਆਹ ਵੀਡੀਓ ਬਣਾਈ ਤੀ ਮੈਂ, ਇਹਦੇ ਵਿੱਚ ਵੀ ਆਪਾਂ ਗੱਲ ਕਰ ਦਿੰਦੇ ਹਾਂ। ਇਹ ਵੈਸੇ ਕੱਲ੍ਹ ਨੂੰ ਵੀਡੀਓ ਆਉਣੀ ਹੈ। ਬੰਦੇ ਨੇ ਮੈਨੂੰ ਕਹਿ ਤਾ, ਕਹਿੰਦਾ ਯਾਰ ਇਹਨੂੰ ਛੇਤੀ ਤੋਂ ਛੇਤੀ ਮੋਟਰ ਪਰ ਤੇ ਚੱਕ ਦੇ, ਆਹ ਜਿੰਨੇ ਵੀ ਆਹ ਲੱਕੜੀ ਹੈ ਨਾ, ਕਹਿੰਦਾ ਇਹਨਾਂ 'ਚ ਸਿਉਂਖ ਲੱਗੀ ਹੋਈ ਹੈ, ਇਹ ਤੇਰੀ ਸਿਉਂਖ ਇਹਨਾਂ ਦੇ ਵਿੱਚ ਵੜ ਜਾਣੀ, ਤੇਰੇ ਪੂਲਰ ਖਰਾਬ ਹੋ ਜਾਣੇ। ਜਦੋਂ ਵੀਡੀਓ ਬਣਾਈ ਮੈਂ ਇੱਦਾਂ, ਹੁਣ ਜਿਹੜੀ ਮੈਂ ਕੱਲ੍ਹ ਨੂੰ ਵੀਡੀਓ ਬਣਾਉਣੀ ਹੈ, ਉਹ ਮੈਂ ਜਿੱਥੇ ਜਿਹੜੀ ਇੱਟ ਮੈਂ ਲਾਉਣੀ, ਉਹ ਇੱਟ ਮੈਂ ਦੇਖਣ ਜਾਣਾ, ਘਰ ਕਿੱਦਾਂ ਦਾ ਬਣਿਆ, ਘਰ ਕਿੰਨਾ ਕੁ ਠੰਡਾ, ਕਿਆ ਸਾਥ, ਉਹਨਾਂ ਦਾ ਰਿਵਿਊ ਲੈ ਕੇ ਆਉਣਾ ਮੈਂ। ਹੁਣ ਟਾਈਮ ਵੀ ਆਪਣਾ ਨੇੜੇ ਆਉਂਦਾ ਜਾਂਦਾ, ਆਉਂਦਾ ਜਾ ਰਿਹਾ, ਕਦੇ ਨਹੀਂ ਹੁਣ ਮਿਸਤਰੀ ਲੱਗ ਜਾਣ, ਟਾਈਮ ਮੇਰੇ ਕੋਲ ਘੱਟ ਹੈ। ਹੁਣ ਜਿੱਥੇ ਇੱਟ ਲੈਣੀ ਉੱਥੇ ਵੀ ਜਾਣਾ ਮੈਂ। ਅਤੇ ਫਿਰ ਤੁਹਾਡਾ ਬਹੁਤ ਪ੍ਰੇਮ ਮਿਲ ਜਾਂਦਾ ਵੀਰੇ। ਜ਼ਰੂਰ ਦੱਸਿਓ ਬਾਈ। ਹੁਣ ਗੁੱਜਰ ਬਾਈ ਨੇ ਤਾਂ ਕਹਿ ਦਿੱਤਾ ਗੱਲ ਇਹ ਵੀ ਪੈਸਾ ਇਸ ਕਰਕੇ ਕਮਾਉਣਾ। ਹਰੇਕ ਦਾ ਨਾ ਮੈਂ ਸੋਚਦਾ ਵੀ ਕੰਮ ਵੰਡਿਆ ਪਿਆ। ਜੇ ਹੁਣ ਮੈਨੂੰ ਸੋਸ਼ਲ ਮੀਡੀਆ ਦਿੱਤਾ ਰੱਬ ਨੇ, ਮੇਰੀ ਡਿਊਟੀ ਲਾਈ ਹੈ, ਇਹਨੂੰ ਸੋਚਦਾ ਮੈਂ ਜੀ ਜਾਨ 'ਤੇ ਕੰਮ ਕਰਾਂ, ਆਪਣੇ ਵੱਲ ਤੇ ਪੂਰਾ ਐਫਰਟ ਲਾਵਾਂ ਵੀ ਹਾਂ ਕੋਈ ਵਧੀਆ ਚੀਜ਼ ਦਿਖਾਵਾਂ ਆਪਣੇ ਵੱਲ ਤੇ। ਕਦੇ ਕਦੇ ਪੈ ਜਾਂਦੀ ਹੈ। ਹੁਣ ਕਈ ਵਾਰ ਕਹਿ ਦਿੰਦੇ ਯਾਰ ਅੱਜ ਵਾਲੀ ਵੀਡੀਓ 'ਚ ਬਾਈ ਸਵਾਦ ਨਹੀਂ ਆਇਆ ਹੈਗਾ, ਠੀਕ ਹੈ। ਕਦੇ ਕਦੇ ਵੀਡੀਓ ਇੰਨੀ ਸੋਹਣੀ ਬਣ ਜਾਂਦੀ, ਯਾਰ ਬੱਲੇ ਬਾਈ ਅੱਜ ਗੱਲ ਇੰਨੀ ਸੋਹਣੀ ਕੀਤੀ ਤੈਂ। ਸੇਮ ਲਾਈਕ ਹੈਗਾ ਹੈ ਜਿਹੜਾ ਕ੍ਰਿਕਟ ਨਹੀਂ ਖੇਡਦੇ ਹੁੰਦੇ ਬੱਲੇ ਪਲੇਅਰ, ਜਿੱਦਣ ਤੋਂ ਸੈਂਚਰੀ ਮਾਰਦਾ, ਉਹ ਬੱਲੇ ਬਾਈ ਨੇ ਸੈਂਚਰੀ, ਕਿਆ ਬੈਟਿੰਗ ਕੀਤੀ ਬੰਦੇ ਨੇ। ਕਦੇ ਕਦੇ 10 ਪਰ ਵੀ ਆਊਟ ਹੋ ਜਾਂਦਾ, ਕਦੇ ਕਦੇ 0 ਪਰ ਵੀ ਆਊਟ ਹੋ ਜਾਂਦਾ, ਫਿਰ ਗਾਲਾਂ ਵੀ ਕੱਢਦੇ। ਇੱਦਾਂ ਵੀ ਸਾਡੇ ਕੋਲ ਜਿੱਦਣ ਦਾ ਇਹਨੇ ਵੀਡੀਓ ਵਧੀਆ ਬਣ ਗਈ, ਵਾਹ ਕਿਆ ਚੀਜ਼ ਹੈ। ਇਹ ਚੀਜ਼ ਸਮਝ ਲਓ ਵੀ ਅਸੀਂ ਰੋਜ਼ ਬਰੇ ਹਾਂ, ਅਸੀਂ ਰੋਜ਼ ਸੈਂਚਰੀ ਤਾਂ ਮਾਰ ਨਹੀਂ ਸਕਦੇ। ਕਿਸੇ ਦਿਨ ਵੀਡੀਓ ਕਿਸ ਤਰ੍ਹਾਂ ਬਣਨੀ ਹੈ, ਕਿਸੇ ਦਿਨ ਕਿਸ ਤਰ੍ਹਾਂ ਵੀਡੀਓ ਕਿਸ ਤਰ੍ਹਾਂ ਬਣਨੀ ਹੈ। ਹਰ ਰੋਜ਼ ਸੈਂਚਰੀ ਨਹੀਂ ਵੱਜਣੀ ਹੈਗੀ, ਰੋਜ਼ ਇੰਨੇ ਨਹੀਂ ਵੀ ਹਾਂ ਬਾਈ ਸਾਰੇ ਬੰਦੇ ਦੇਖਣਗੇ। ਕਦੇ ਕਦੇ ਤੁਹਾਨੂੰ ਲੱਗਣਾ ਯਾਰ ਕਿਆ ਡਰਾਮਾ ਜਿਹਾ ਇਹ। ਉੱਦਣ ਸਮਝ ਲਓ ਭਾਈ ਮੈਂ 0 ਪਰ ਆਊਟ ਹੋ ਗਿਆ। ਜਿੱਦਣ ਲੱਗਿਆ ਵੀ ਤੁਹਾਨੂੰ ਵੀਡੀਓ ਐਨ ਵਧੀਆ, ਫਿਰ ਕਰ ਦਿਓ ਬੱਲੇ ਬੱਲੇ, ਚੱਲੇ ਚੱਲੇ, ਤੁਹਾਨੂੰ ਬੱਲੇ ਬੱਲੇ ਤੇ ਥੱਲੇ ਥੱਲੇ। ਅੱਜ ਮੈਂ ਖੇਤਾਂ ਨੂੰ ਤੁਰ ਕੇ ਹੀ ਆਇਆ ਤਾਂ ਮੈਂ, ਤੇ ਬੋਲ ਬੈਠਾ ਬਹੁਤ ਜ਼ਿਆਦਾ, ਦਵਾਈ ਲੱਤੀ ਹੈ, ਗਰਾਰੇ ਕਰੇ ਆ। ਹੁਣ ਦਿਨ 'ਚ ਫੇਰ ਇੱਕ ਵਾਰੀ ਆਵਾਂਗਾ, ਪਰ ਨਹੀਂ ਅੱਜ ਨਹੀਂ, ਅੱਜ ਮੈਂ ਇੱਕ ਹੋਰ ਪਾਸੇ ਜਾ ਰਿਹਾ ਮੈਂ, ਅਤੇ ਉਹਦੀ ਵੀਡੀਓ ਕੱਲ੍ਹ ਨੂੰ ਬਣਾਊਂਗਾ ਮੈਂ ਸਪੈਸ਼ਲ ਵੀਰੇ। ਉਹਨਾਂ ਨੇ ਇਨਵਾਈਟ ਕੀਤਾ, ਪਿਛਲੇ ਸਾਲ ਵੀ ਗਿਆ ਤਾਂ ਮੈਂ ਉੱਥੇ। ਮੈਂ ਵੀਡੀਓ 'ਚ ਨਾ ਦੱਸੀ ਆਪਾਂ, ਇੱਥੋਂ ਥੋੜ੍ਹੀ ਬਹੁਤੀ ਪ੍ਰਾਈਵੇਸੀ ਵੀ ਹੁੰਦੀ ਹੈ। ਅਤੇ ਉੱਥੇ ਵੀਡੀਓ ਬਣਾ ਕੇ ਤੁਹਾਨੂੰ ਦਿਖਾਵਾਂਗਾ, ਉਹ mahal vlog ਹੋਰ ਪਾਵਾਂਗੇ। ਦੋ ਸਥਾਨ ਉੱਥੇ ਘੈਂਟ ਘੈਂਟ। ਇੱਕ ਦੱਸ ਦਿੰਦਾ, ਕਹਿੰਦੇ ਜਿਹੜੀ ਜਗ੍ਹਾ ਉਹ ਵਰਲਡ ਦੀ ਸਭ ਤੋਂ ਮਹਿੰਗੀ ਜਗ੍ਹਾ ਹੈ ਜਿੱਥੇ ਚੱਲਿਆ ਮੈਂ, ਠੀਕ ਹੈ ਜੀ। ਅਤੇ ਉਹ ਦੇਖੋ ਕੱਲ੍ਹ ਵਾਲੀ ਵੀਡੀਓ, ਇਹ ਸਸਪੈਂਸ ਹੈ, ਇਹ ਸਸਪੈਂਸ ਰਹਿਣ ਦਿਓ। ਫਿਰ ਸਾਰੀਆਂ ਗੱਲਾਂ ਦੱਸਣ ਲੱਗ ਗਏ, ਫਿਰ ਵੀਡੀਓ ਦੇਖਣ ਦਾ ਮਜ਼ਾ ਨਹੀਂ ਆਉਣਾ। ਫਿਰ ਤੁਸੀਂ ਕਹਿਣਾ ਯਾਰ ਅਸੀਂ ਤਾਂ ਕੱਲ੍ਹ ਬਾਈ ਨੇ ਦੱਸਤੀ ਦੀ ਗੱਲ, ਹੁਣ ਅਸੀਂ ਨਹੀਂ ਦੇਖਣੀ ਹੈਗੀ। ਤੁਹਾਡੇ ਵਾਸਤੇ ਸਸਪੈਂਸ, ਜਿਹੜੇ ਨਵੇਂ ਬੰਦੇ mahal vlogs ਪਰ ਦੇਖਿਓ। ਆਪਣਾ ਏਸੀ ਚੱਲ ਰਿਹਾ, ਮੈਂ 28 ਪਰ ਕਰਤਾ ਤਾ, ਥੋੜ੍ਹਾ ਨੋਰਮਲ ਜਿਹਾ ਅੰਦਰ ਟੈਂਪਰੇਚਰ ਹੋਇਆ ਪਿਆ। ਸਵੇਰ ਸੁਬਾਹ ਤਾਂ ਨੋਰਮਲ ਹੀ ਹੁੰਦਾ, ਤਾਂ ਉਹਨਾਂ ਨੂੰ ਆਪਾਂ ਬੰਦੇ ਕਰ ਦਈਏ। ਇਹ ਹਾਂ ਹਾਂ, ਹੋ ਜਾ ਬੰਦ, ਦੱਬ ਕੇ ਰੱਖਣਾ ਪੈਂਦਾ ਹੈ, ਡਬਲ ਪ੍ਰੈਸ ਕਰਨਾ ਪੈਂਦਾ। ਕਿੱਦਾਂ ਬੰਦ ਹੁੰਦਾ ਇਹ? ਹਾਂਜੀ, ਹੋ ਗਿਆ ਸਾਲਾ। ਫੈਨ ਕੂਲਿੰਗ ਬਣਾਇਆ। ਹੋ ਜਾ ਯਾਰ, ਦੱਬ ਕੇ ਰੱਖਾਂ, ਇਹ ਚੱਕਰ ਹੈ। ਇਹਨੂੰ ਪ੍ਰੈਸ ਕਰਕੇ ਰੱਖਾਂ। ਹਾਂ, ਆਹ ਬਟਨ, ਪੀਲਾ ਬਟਨ ਪ੍ਰੈਸ ਕਰਕੇ ਦੱਬਣਾ ਪੈਂਦਾ, ਫਿਰ ਇਹ ਬੰਦ ਹੁੰਦਾ। ਵੈਸੇ ਪੱਖਾ ਬੰਦ ਹੋ ਗਿਆ, ਫਿਰ ਚੱਲ ਪਿਆ ਇਹ। ਅੱਛਾ, ਡਿਸਪਲੇ ਵਿੱਚ ਤਾਂ ਆਫ ਹੋ ਗਈ। ਹੋ ਜਾ ਯਾਰ, ਕੀ ਤੰਗ ਕਰਿਆ, ਨਹੀਂ ਹੋਣਾ ਆਪਣੀ ਇੱਦਾਂ ਤਾਂ ਹੋਊਗਾ ਹੀ ਫਿਰ। ਕਹਿੰਦੇ ਹੁੰਦੇ ਆ ਨਹੀਂ ਮੰਨਦਾ ਨਾ ਮੰਨ ਭਾਈ, ਨਹੀਂ ਠੰਡਾ ਹੋਣਾ ਨਾ ਹੋ। ਕੁੱਜਰ ਬਾਈ ਦੇ ਭਾਂਡੇ ਚੱਕੀਏ, ਹੋਰ ਕਿਆ ਸਮਾਨ ਲੈ ਕੇ ਜਾਣਾ ਮੈਂ ਇੱਥੇ ਤੇ ਹੋਰ ਤਾਂ ਕੁਛ ਨਹੀਂ ਲੈ ਕੇ ਜਾਣਾ। ਇਹਦੇ ਵਿੱਚ ਭਿੰਡੀ ਤੋੜਤੀ ਬਾਈ ਨੇ ਯਾਰ। ਭਿੰਡੀ ਵਿੱਚ ਵੀ ਮੈਂ ਸੁਣਿਆ ਬੈਲ ਹੁੰਦੀ ਯਾਰ। ਮੈਂ ਤਾਂ ਰਾਤ ਸਰਚ ਕਰ ਰਿਹਾ ਤਾ, ਮੈਂ ਬੈਲੀਆਂ ਚੀਜ਼ਾਂ ਬਹੁਤ ਜ਼ਿਆਦਾ ਖਾ ਲਈਆਂ, ਉਹਦੇ ਕਰਕੇ ਨਾ ਬੈਲ ਥੋੜ੍ਹਾ ਨਾ ਵੀ ਬੈਲ ਕਰਕੇ ਮੇਰਾ ਤਾਂ ਇੱਕ ਯੂਰਿਕ ਐਸਿਡ ਵੱਧ ਜਾਂਦਾ ਅਤੇ ਹੋਰ ਗਲਾ ਜਿਹਾ ਥੋੜ੍ਹਾ ਖਰਾਬ ਹੋਇਆ ਹੋਇਆ, ਹੋਰ ਤਾਂ ਕੁਛ ਨਹੀਂ, ਮੇਰਾ ਯੂਰਿਕ ਐਸਿਡ ਬਹੁਤ ਚੱਕਿਆ ਜਾਂਦਾ ਯਾਰ। ਉਹਦੇ ਕਰਕੇ ਮੈਂ ਰਾਤ ਫਰੂਟ ਪਰੇ ਰਿਹਾ, ਸੇਬ ਖਾਧੇ ਆ ਜਾਂ ਅਨਾਨਾਸ। ਸਰਚ ਕਰਨਾ ਵੀ ਕਿਹੜੀ ਚੀਜ਼ ਇਹਦੇ ਵਾਸਤੇ ਵਧੀਆ। ਪਾਣੀ ਪੀ ਲਿਆ, ਪਾਣੀ ਹੁਣ ਤਾਂ 1 ਲੀਟਰ ਪੀਤਾ ਹੋਇਆ, 2 ਲੀਟਰ ਪੀ ਕੇ ਬੋਡੀ ਅੰਦਰੋਂ ਵਾਸ਼ ਕਰਦੇ ਨੇ, ਡਿਕਲੌਕਟ ਪਤਾ ਨਹੀਂ ਕੀ ਕਹਿੰਦੇ ਹੁੰਦੇ ਅੰਗਰੇਜ਼ੀ ਦੇ ਵਿੱਚ ਬਈ। ਅੰਦਰੋਂ ਇੱਕ ਨਹਾਉਣ ਹੁੰਦਾ ਬਾਹਰੋਂ, ਇੱਕ ਨਹਾਉਣ ਹੁੰਦਾ ਅੰਦਰੋਂ। ਮੈਂ ਅੰਦਰੋਂ ਧੋਣੀ ਬਾਡੀ ਐਨ ਵੀ ਅੰਦਰੋਂ ਧੋ ਦੀ ਸਾਰੀ। ਉਹ ਅੰਦਰੋਂ ਜਦ ਤੱਕ ਨਹੀਂ ਧੋਤੀ ਜਾਂਦੀ, ਜਦ ਤੱਕ ਤੁਹਾਡਾ ਜਿਹੜਾ ਆਪਾਂ ਕਿਰਿਆ ਕਰਦੇ ਉਹ ਸਾਫ਼ ਨਹੀਂ ਹੁੰਦੀ, ਐਨ ਕ੍ਰਿਸਟਲ ਕਲੀਅਰ ਪਾਣੀ ਨਹੀਂ ਬਾਹਰ ਨਿਕਲਦਾ ਤੁਹਾਡਾ, ਫਿਰ ਸਮਝ ਲਓ ਧੋ ਹੋ ਜਾਣੀ। ਆਪਾਂ ਸਾਬਣ ਲਾ ਕੇ ਗੰਦਾ ਗੰਦਾ ਸਾਬਣ, ਉਹ ਤੋਂ ਬਾਅਦ ਸਾਫ਼ ਪਾਣੀ ਪਿੱਛੇ ਤੇ ਆ ਜਾਂਦਾ ਇੱਦਾਂ। ਚੱਲੀਏ ਫਿਰ ਹੁਣ ਬਾਈ। ਧੰਨਵਾਦ ਜੀ ਤੁਹਾਡਾ ਮੇਰਾ ਲਾਈਵ ਵੀਡੀਓ ਦੇਖਣ ਵਾਸਤੇ। ਜ਼ਰੂਰ ਆਪਣੇ ਭਾਵ ਦਿਓ। ਅਤੇ ਮੌਸਮ ਗਰਮੀ ਆ, ਭਾਦੋ ਦਾ ਮਹੀਨਾ ਚੜ੍ਹਿਆ ਹੋਇਆ, ਰਹਿ ਗਿਆ ਹੋਰ 10 ਕੁ ਦਿਨ, ਫਿਰ ਅਗਲਾ ਮਹੀਨਾ ਅੱਸੂ, ਅੱਸੂ ਦੇ 15 ਤਰੀਕ ਤੱਕ ਜਾ ਕੇ ਠੰਡ ਹੋ ਜਾਂਦੀ ਫਿਰ ਪੂਰੀ ਐਨ। ਧੰਨਵਾਦ ਜੀ।